ਸ਼ਾਹੀ ਸ਼ਹਿਨਸ਼ਾਹ ਬਾਬਾ ਜੀ ਦਾ ਜੈਕਾਰਾ, ਲੱਖਾਂ ਦੇ ਦਾਤੇ ਦਾ ਜੈਕਾਰਾ, ਖਵਾਜਾ ਵਲੀ ਦਾ ਜੈਕਾਰਾ, ਨਿੱਕੇ ਜਿਹੇ ਜੋਗੀ ਦਾ ਜੈਕਾਰਾ, ਆਪਣੇ ਆਪਣੇ ਗੁਰੂ ਮਹਾਰਾਜ ਜੀ ਦਾ
ਬੋਲ ਸਾਚੇ ਦਰਬਾਰ ਕੀ ਜੈ।
ਜੈਕਾਰਾ ਮੇਰੇ ਦੂਧੀਆ ਨਾਗ ਦੇਵਤਾ ਜੀ ਦਾ ਜੈਕਾਰਾ, ਮੇਰੇ ਬਾਬਾ ਜੀ ਬੁਆ ਦਾਦੀ ਜੀ ਦਾ।
ਕੀ ਨਾਂ ਜੀ?
ਮੇਰਾ ਨਾਮ ਇੰਦਰਜੀਤ ਹੈ ਜੀ।
ਜੋ ਸਥਾਨ ਹੈ ਬਾਬਾ ਜੀ, ਕਿਸ ਨਾਂ ਦਾ ਸਥਾਨ ਹੈ?
ਇਹ ਹੈਗਾ ਜੀ ਸਾਡੇ ਬਾਬਾ ਜਿੰਦਾ ਸ਼ਾਹ ਮੁਰਾਦ ਪਰੀਆਂ ਵਾਲੀ ਸਰਕਾਰ।
ਜੋ ਮੇਲਾ ਕਰਵਾਇਆ ਜਾ ਰਿਹਾ, ਕਿੰਨਵਾਂ ਕਰਵਾਇਆ ਜਾ ਰਿਹਾ?
ਇਹ ਬਾਰ੍ਹਵਾਂ ਮੇਲਾ ਹੈ ਜੀ।
ਕਿੰਨੀ ਕੁ ਪੁਰਾਣੀ ਜਗ੍ਹਾ ਹੈ?
ਇਹ ਤੇ ਅੱਜ ਤੋਂ ਕਾਫੀ ਚਿਰ ਪੁਰਾਣੀ ਜਗ੍ਹਾ, ਪਰ ਸਾਡੇ ਇੱਥੇ ਮੱਕੀ ਫਾਦਰ ਸਾਹਿਬ ਸੀਗੇ, ਉਹ ਕਰਦੇ ਸੀਗੇ ਇੱਥੇ ਸੇਵਾ ਮਾੜੀ ਮੋਟੀ ਜਿਹੜੀ ਕਰਦੇ। ਫਿਰ ਆਪਾਂ ਨੂੰ ਪਤਾ ਲੱਗਾ ਤੇ ਫਿਰ ਆਪਾਂ ਨੇ ਮਾਲਕ ਨੇ ਆਸ਼ੀਰਵਾਦ ਦਿੱਤਾ ਤੇ ਅਸੀਂ ਇੱਥੇ ਆਣ ਕੇ ਆਏ ਜੀ ਦਾ।
ਤੁਹਾਨੂੰ ਕਿੰਨਾ ਕੁ ਸਮਾਂ ਹੋ ਗਿਆ ਸੇਵਾ ਕਰਦੇ ਨੂੰ?
ਮੈਨੂੰ ਸੇਵਾ ਹੋਈ ਚੱਲੀ ਹੈ ਜੀ ਕੋਈ ਪੰਦਰਾਂ ਕੁ ਸਾਲ, ਪਰ ਜਗ੍ਹਾ ਹੀ ਬਾਰਾਂ ਕੁ ਸਾਲ ਤੋਂ ਹੋਈ ਹੈ ਬਣਾਈ ਹੋਈ।
ਕੀ ਸੰਦੇਸ਼ ਦੇਣਾ ਚਾਹੁੰਦੇ ਸੰਗਤ ਨੂੰ?
ਬਸ ਸੰਗਤ ਨੂੰ ਇਹੀ ਕਹਿੰਦੇ ਆ ਜੀ, ਆਓ ਆਪਣੀਆਂ ਝੋਲੀਆਂ ਭਰ ਕੇ ਜਾਓ। ਮਾਲਕ ਸਾਰਿਆਂ ਦੇ ਸਿਰ ਤੇ ਆਸ਼ੀਰਵਾਦ ਰੱਖੇ, ਸਾਰਿਆਂ ਦੇ ਕਾਰੋਬਾਰ 'ਚ ਵਾਧਾ ਪਾਵੇ, ਸਾਰਿਆਂ ਦੀਆਂ ਮਨੋਕਾਮਨਾ ਪੂਰੀਆਂ ਕਰੇ। ਜੈਕਾਰਾ ਮੇਰੇ ਬਾਬਾ ਜਿੰਦਾ ਸ਼ਾਹ ਮੁਰਾਦ ਪਰੀਆਂ ਵਾਲੀ ਸਰਕਾਰ ਦਾ।
ਬੋਲ ਸਾਚੇ ਦਰਬਾਰ ਕੀ ਜੈ।